ਕਦੇ ਕਿਸੇ ਬਾਰੇ ਬੁਰਾ ਨਾ ਬੋਲੋ, ਕਿਉਂਕਿ ਬੁਰਾਈ ਤੁਹਾਡੇ ਅੰਦਰ ਹੈ ਅਤੇ ਤੁਸੀਂ ਦੂਜਿਆਂ ਨਾਲੋਂ ਵੀ ਬੁਰਾ ਵਰਤਾਵ ਕਰਦੇ ਹੋ। ਆਪਣੇ ਰਿਸ਼ਤਿਆਂ ਅਤੇ ਪੈਸਿਆਂ ਨੂੰ ਬਰਾਬਰ ਦਾ ਦਰਜਾ ਦਿਆ ਕਰੋ, ਕਿਉਂਕਿ ਦੋਵੇਂ ਕਮਾਉਣੇ ਔਖੇ ਹਨ, ਪਰ ਦੁੱਖ ਝੱਲਣਾ ਬੜਾ ਆਸਾਨ ਹੁੰਦਾ ਹੈ। ਹਉਮੈ ਅਤੇ ਕਦਰਾਂ ਕੀਮਤਾਂ ਵਿੱਚ ਅੰਤਰ ਹੁੰਦਾ ਹੈ। ਹੰਕਾਰ ਦੂਜਿਆਂ ਨੂੰ ਅੱਗੇ ਝੁਕਾ ਕੇ ਖੁਸ਼ ਹੁੰਦਾ ਹੈ। ਕਿਸੇ ਨਾਲ ਬਹਿਸ ਕਰਕੇ ਜਿੱਤਣ ਦੀ ਬਜਾਏ ਚੁੱਪ ਰਹਿ ਕੇ ਉਸ ਨੂੰ ਹਰਾਓ, ਕਿਉਂਕਿ ਲੋਕ ਹਮੇਸ਼ਾ ਤੁਹਾਡੇ ਨਾਲ ਬਹਿਸ ਕਰਨਾ ਪਸੰਦ ਕਰਦੇ ਹਨ, ਕਿਉਂਕਿ ਉਹ ਤੁਹਾਡੀ ਚੁੱਪੀ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਪਾਉਣਗੇ। ਸ਼ਬਦ ਅਤੇ ਵਿਚਾਰ ਦੂਰੀ ਬਣਾਉਂਦੇ ਹਨ, ਕਿਉਂਕਿ ਕਈ ਵਾਰ ਅਸੀਂ ਸਮਝ ਨਹੀਂ ਸਕਦੇ ਅਤੇ ਕਈ ਵਾਰ ਅਸੀਂ ਸਮਝਾ ਨਹੀਂ ਸਕਦੇ। ਅਤੇ ਜੋ ਬੰਦਾ ਤੁਹਾਨੂੰ ਸਮਝਾ ਅਤੇ ਸਮਝ ਸਕਦਾ ਹੈ, ਉਹ ਤੁਹਾਡੇ ਦਿਲ ਦੇ ਸਭ ਤੋਂ ਨਜ਼ਦੀਕ ਦਾ ਬੰਦਾ ਹੈ। ਪਰ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਲੋਕ ਕਿਸਮਤ ਵਾਲਿਆਂ ਨੂੰ ਹੀ ਮਿਲਦੇ ਹਨ। ਸੁਣਨ ਦੀ ਆਦਤ ਪਾਓ, ਕਿਉਂਕਿ ਤਾਨਿਆਂ ਦੀ ਕੋਈ ਕਮੀ ਨਹੀਂ ਹੁੰਦੀ। ਮੁਸਕਰਾਉਣ ਦੀ ਆਦਤ ਪਾਓ, ਕਿਉਂਕਿ ਇੱਥੇ ਉਹਨਾਂ ਬੁਰਿਆਂ ਲੋਕਾਂ ਦੀ ਕੋਈ ਕਮੀ ਨਹੀਂ ਹੁੰਦੀ ਜੋ ਤੁਹਾਨੂੰ ਰਵਾਉਂਦੇ ਹਨ। ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਓ, ਕਿਉਂਕਿ ਤੁਹਾਡੀ ਲੱਤ ਖਿੱਚਣ ਵਾਲਿਆਂ ਲੋਕਾਂ ਦੀ ਕੋਈ ਕਮੀ ਨਹੀਂ ਹੁੰਦੀ। ਭਾਵੇਂ ਤੁਹਾਡਾ ਨਾਮ ਅਤੇ ਪਹਿਚਾਣ ਛੋਟੀ ਕਿਉਂ ਨਾ ਹੋਵੇ, ਇਹ ਤੁਹਾਡੀ ਆਪਣੀ ਹੋਣੀ ਚਾਹੀਦੀ ਹੈ। ਸਭ ਦੀ ਇੱਜ਼ਤ ਕਰਨੀ ਬਹੁਤ ਜ਼ਰੂਰੀ ਗੱਲ ਹੈ, ਪਰ ਸਨਮਾਨ ਨਾਲ ਜੀਣਾ ਤੁਹਾਡੀ ਪਹਿਚਾਣ ਹੈ।